ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਜੀ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਅੱਜ ਆਪਾਂ ਨੇ ਜਿਹੜੀ ਗੱਲ ਕਰਨੀ ਹੈ, ਗੱਲ ਕਰਨੀ ਆ ਆਪਾਂ ਬੱਚਿਆਂ ਬਾਰੇ। ਬੱਚਿਆਂ ਬਾਰੇ ਗੱਲ ਆਪਾਂ ਇਦਾਂ ਕਰਨੀ ਆ ਬਈ ਜੇ ਕਿਸੇ ਦੇ ਬੱਚੇ ਨੂੰ ਕੋਈ ਮਾੜੀ ਧੱਤ ਲੱਗੀ ਹੋਈ ਹੈ ਜਾਂ ਕਿਸੇ ਦਾ ਬੱਚਾ ਵਿਗੜਿਆ ਹੋਇਆ ਹੈ, ਉਹ ਕਿਸੇ ਤਰ੍ਹਾਂ ਨੂੰ ਵੀ ਵਿਗੜਿਆ ਹੋਇਆ ਹੈ, ਤੁਸੀਂ ਮੂੰਹ ਜੋੜ ਜੋੜ ਕੇ ਗੱਲਾਂ ਨਾ ਬਣਾਇਆ ਕਰੋ ਕਿਸੇ ਦੇ ਜਵਾਕ ਦੀਆਂ। ਤਾਂ ਮਜ਼ਾਕ ਨਹੀਂ ਉਡਾਈਦਾ ਕਿਸੇ ਦੇ ਜਵਾਕ ਦਾ, ਕਿਉਂਕਿ ਇਹ ਮੱਤਾਂ ਨਿਆਣੀਆਂ ਹੁੰਦੀਆਂ ਨੇ, ਅਸਰ ਬੁੱਧੀਆਂ ਹੁੰਦੀਆਂ ਨੇ, ਬੱਚਿਆਂ ਤੋਂ ਗਲਤੀਆਂ ਹੁੰਦੀਆਂ ਰਹਿੰਦੀਆਂ ਨੇ। ਲਾ ਲਓ ਕਿਸੇ ਦਾ ਬੱਚਾ ਨਸ਼ੇ ਤੇ ਲੱਗ ਗਿਆ ਜਾਂ ਸਾਡਾ ਬੱਚਾ ਵੈਸੇ ਹੀ ਬਾਹਰ ਕੁਰਾਹੇ ਪੈ ਗਿਆ, ਅਸੀਂ ਅਗਲੇ ਦੇ ਜਵਾਕ ਦੀਆਂ ਮੂੰਹ ਜੋੜ ਜੋੜ ਕੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ, ਇੱਕ ਦੀਆਂ ਚਾਰ ਚਾਰ ਬਣਾਉਣੀਆਂ ਸ਼ੁਰੂ ਕਰ ਦਿੰਦੇ ਹਾਂ। ਦੇਖੋ ਜੀ, ਸਾਨੂੰ ਖੁਦ ਨੂੰ ਨਹੀਂ ਪਤਾ ਵੀ ਸਾਡੀ ਔਲਾਦ ਨੇ ਕਿੱਦਾਂ ਦੀ ਨਿਕਲਣਾ। ਕਹਿੰਦੇ ਹੁੰਦੇ ਨੇ ਦੁੱਧ ਤੇ ਪੁੱਤ ਦਾ ਕੋਈ ਮਾਣ ਨਹੀਂ ਹੈਗਾ। ਦੁੱਧ ਨੇ ਕਦੋਂ ਉੱਬਲ ਜਾਣਾ, ਪੁੱਤ ਨੇ ਕਦੋਂ ਵਿਗੜ ਜਾਣਾ, ਕੋਈ ਆਪਾਂ ਮਾਣ ਨਹੀਂ ਕਰ ਸਕਦੇ। ਅਸੀਂ ਗੱਲ ਉਨੀ ਕੁ ਕਰੀਏ ਜਿੰਨੀ ਕੁ ਸਾਡੇ ਹੱਥ ਵੱਸ ਹੈ। ਬੱਚਾ ਕਿਤੇ ਤੁਹਾਨੂੰ ਮਿਲਦਾ ਹੈ, ਬੱਚੇ ਨੂੰ ਖੜ੍ਹਾ ਕੇ ਬਿਠਾ ਕੇ ਸਮਝਾ ਸਕਦੇ ਹੋ ਤੁਸੀਂ ਚੰਗੀਆਂ ਗੱਲਾਂ, ਬਈ ਪੁੱਤਰ ਜੀ, ਤੇਰੇ ਮਾਪਿਆਂ ਦੀ ਲਾਈਨ ਕਿੱਧਰ ਨੂੰ ਤੀ, ਤੂੰ ਕਿੱਧਰ ਨੂੰ ਤੁਰ ਪਿਆ। ਅਸੀਂ ਬਹੁਤ ਤਰ੍ਹਾਂ ਦੀਆਂ ਸਾਡੇ ਕੋਲ ਗੱਲਾਂ ਹੁੰਦੀਆਂ ਨੇ, ਸੁਝਾਅ ਹੁੰਦੇ ਨੇ ਵੱਡਿਆਂ ਕੋਲ, ਜਿਹੜੇ ਅਸੀਂ ਬੱਚੇ ਦੇ ਦਿਮਾਗ 'ਚ ਗੱਲਾਂ ਪਾ ਸਕਦੇ ਹਾਂ, ਬੱਚੇ ਨੂੰ ਚੰਗੀ ਤਰ੍ਹਾਂ ਅਸੀਂ ਸਮਝਾ ਸਕਦੇ ਹਾਂ। ਦੇਖੋ, ਇਹ ਨਾ ਆਪਾਂ ਕੀ ਕਰਦੇ ਹੁੰਦੇ ਆ, ਆਪਾਂ ਕੋਈ ਵੀ ਬੀਜ ਆ ਬੜਾ ਸੋਧ ਕੇ ਪਾਉਂਦੇ ਹਾਂ। ਅਸੀਂ ਕਣਕ ਬੀਜਦੇ ਹਾਂ, ਬੜਾ ਬੀਜ ਨੂੰ ਸੋਧ ਕੇ ਪਾਉਂਦੇ ਹਾਂ, ਚੁੱਕਦੇ ਵੀ ਹਾਂ, ਹਵਾ ਉਡਾਉਂਦੇ ਵੀ ਹਾਂ ਪੱਖੇ ਨਾਲ, ਸਭ ਕੁਛ ਕਰਦੇ ਹਾਂ ਢਾਕੇ ਬੰਗਾਲੇ, ਪਰ ਫਿਰ ਵੀ ਕਿਤੇ ਨਾ ਕਿਤੇ ਕਾਂਗਿਆਰੀ ਉੱਠ ਖੜ੍ਹਦੀ ਹੈ, ਗੁੱਲੀ ਡੰਡਾ ਹੋ ਜਾਂਦਾ ਸਾਡੇ ਖੇਤਾਂ 'ਚ। ਸੋਈ ਗੱਲਾਂ ਨੇ, ਜੇ ਸਾਡੇ ਘਰ 'ਚ ਕੋਈ ਐਦਾਂ ਦੀ ਕਾਂਗਿਆਰੀ ਹੋ ਗਈ, ਤੁਸੀਂ ਗੱਲਾਂ ਨਾ ਬਣਾਇਆ ਕਰੋ ਉਸ ਘਰ ਦਾ, ਉਸ ਬੱਚੇ ਦਾ ਮਜ਼ਾਕ ਨਾ ਉਡਾਇਆ ਕਰੋ। ਇਹ ਪਰਮਾਤਮਾ ਵੱਲੋਂ ਹੀ ਹੁੰਦਾ ਸਾਰਾ ਕੁਛ। ਜਿਹਦੇ ਕਰਮਾਂ 'ਚ ਜਿੰਨੀ ਕੁ ਬਦਨਾਮੀ ਹੈ, ਜਿੰਨਾ ਕੁ ਕਿਸੇ ਤੋਂ ਕਹਾਉਣਾ ਹੈ, ਜਿੰਨਾ ਕੁ ਬੱਚੇ ਨੇ ਆਪਣੇ ਸ ਕਹਿੰਦੇ ਹੁੰਦੇ ਆ ਸਰੀਰ 'ਤੇ ਸੰਤਾਪ ਭੋਗਣਾ ਹੈ, ਜਿੰਨਾ ਕੁ ਉਹਨੇ ਕੁਰਾਹੇ ਪੈ ਕੇ, ਜਿੰਨਾ ਕੁ ਉਹਦੀ ਤਕਦੀਰ 'ਚ ਹੈ, ਉਹਨੇ ਹਰ ਹਾਲਤ ਇਹ ਚੀਜ਼ਾਂ ਭੋਗਣੀਆਂ ਨੇ। ਪਰ ਜਿਹੜੇ ਅਸੀਂ ਸਹੀ ਸਲਾਮਤ ਹਾਂ, ਅਸੀਂ ਚੰਗੇ ਭਲੇ ਹਾਂ, ਅਸੀਂ ਵੱਡੇ ਹਾਂ ਉਮਰਾਂ 'ਚ ਬੱਚੇ ਤੋਂ, ਕਮ ਸੇ ਕਮ ਅਸੀਂ ਤਾਂ ਨਾ ਗੱਲਾਂ ਬਣਾਈਏ।
ਲੋਕੀ ਇਹ ਚੀਜ਼ ਦਾ ਫਾਇਦਾ ਬੜਾ ਚੱਕਦੇ ਨੇ, ਬੜਾ ਫਾਇਦਾ ਚੱਕਦੇ ਨੇ, ਕਿਉਂਕਿ ਪਹਿਲੀ ਗੱਲ ਤਾਂ ਲੋਕਾਂ ਦੀਆਂ ਅੱਖਾਂ ਲੋਕਾਂ ਦੇ ਜਵਾਕਾਂ ਤੇ ਬੜੀਆਂ ਟਿਕੀਆਂ ਰਹਿੰਦੀਆਂ ਨੇ। ਚਾਰ ਦਿਨ ਕਿਸੇ ਦਾ ਜਵਾਕ ਇੱਧਰ ਉੱਧਰ ਹੋ ਜਾਵੇ, ਅਗਲੇ ਦੇ ਲੂਹਣ ਲੱਗ ਜਾਂਦੀ ਆ, ਪਤਾ ਨਹੀਂ ਕਿੱਥੇ ਗਿਆ, ਪਤਾ ਨਹੀਂ ਬਾਹਰ ਨੂੰ ਇਹ ਚਲੇ ਗਿਆ, ਪਤਾ ਨਹੀਂ ਕਿਸੇ ਕੋਰਸ ਤੇ ਹੀ ਲੱਗ ਗਿਆ, ਕੋਈ ਕੋਰਸ ਕਰਨ ਲੱਗ ਗਿਆ, ਪਤਾ ਨਹੀਂ ਕੀ ਕਰਦਾ ਹੈ। ਜਿੰਨਾ ਚਿਰ ਅਗਲੇ ਦਾ ਜਵਾਕ ਸਾਹਮਣੇ ਨਾ ਨਾ ਦੇਖੇ ਵਿਹਲਾ ਫਿਰਦਾ, ਤੋੜ ਲੱਗ ਜਾਂਦੀ ਆ ਲੋਕਾਂ ਨੂੰ। ਠੀਕ ਹੈ ਜੀ। ਇਹ ਚੀਜ਼ਾਂ ਜਿਹੜੀਆਂ ਇਹ ਸਾਡੇ ਮਨ ਮੈਲੇ ਦੀਆਂ ਗੱਲਾਂ ਨੇ, ਮਨ ਮੈਲਾ ਸਾਡਾ, ਤਾਂ ਸਾਡੇ ਅੰਦਰ ਇਦਾਂ ਦੇ ਫੁਰਨੇ ਆਉਂਦੇ ਨੇ। ਇੱਥੇ ਇਹ ਕਹੀਦਾ ਵੀ ਸੱਚੇ ਪਾਤਸ਼ਾਹ ਸਭ ਦੇ ਬੱਚਿਆਂ ਨੂੰ ਮੱਤ ਬੁੱਧੀ ਬਖਸ਼ੀ, ਜੇ ਕੋਈ ਬੱਚਾ ਕੁਰਾਹੇ ਵੀ ਪਿਆ ਹੋਇਆ ਤਾਂ ਉਹਨੂੰ ਸਹੀ ਰਸਤਾ ਦਿਖਾਈ, ਸਹੀ ਰਸਤਾ ਦਿਖਾਈ। ਜੇ ਅਸੀਂ ਕਿਸੇ ਦੇ ਬੱਚੇ ਦੀ ਸੁੱਖ ਮੰਗਾਂਗੇ ਤਾਂ ਸਾਡੇ ਬੱਚੇ ਸਿੱਧੇ ਰਾਹੇ ਪੈਣਗੇ। ਇੱਦਾਂ ਹੀ ਮੈਨੂੰ ਇੱਕ ਭੈਣ ਮਿਲ ਗਈ, ਕਹਿੰਦੀ ਭੈਣੇ ਮੇਰਾ ਮੁੰਡਾ ਮਾੜਾ ਜਿਹਾ ਕੁਰਾਹੇ ਪੈ ਗਿਆ, ਮਾੜੀ ਸੰਗਤ 'ਚ ਪੈ ਗਿਆ। ਕਹਿੰਦੀ ਵੀ ਰਿਸ਼ਤੇਦਾਰਾਂ ਨੇ ਸਾਡਾ ਜਿਊਣਾ ਮੁਸ਼ਕਲ ਕਰਤਾ, ਜਿਊਣਾ ਮੁਸ਼ਕਲ ਕਰਤਾ। ਤੁਹਾਡਾ ਮੁੰਡਾ ਜੀ ਆਏ ਆ, ਜੇ ਹੈ ਉਹ ਹੈ। ਦੇਖ ਰਿਸ਼ਤੇਦਾਰ ਹੈ ਨਾ ਜਿਹੜੇ, ਉਹ ਉੱਦਾਂ ਫੋਨ ਕਰਨ ਨਾ ਕਰਨ ਸੁੱਖ ਸਾਂਦ ਨੂੰ, ਪਰ ਜਦ ਪਤਾ ਲੱਗ ਗਿਆ ਨਾ ਵੀ ਰਿਸ਼ਤੇਦਾਰੀ 'ਚ ਕਿਤੇ ਕਿਸੇ ਦੇ ਘਰ ਚੰਗਿਆੜੀ ਉੱਠੀ ਹੋਈ ਹੈ, ਉੱਥੇ ਤਾਂ ਗੱਲੀਂ ਬਾਤੀਂ ਘੁਮਾ ਫਿਰਾ ਕੇ ਆਨੀ ਬਹਾਨੀ ਫੋਨ ਕਰਨਗੇ ਹੀ ਕਰਨਗੇ। ਠੀਕ ਹੈ। ਜੇ ਤਾਂ ਤੁਸੀਂ ਆਪਣੇ ਮੂੰਹ ਹੀ ਦੱਸਤਾ ਵੀ ਹਾਂ ਭਾਈ ਘਰ 'ਚ ਆਹ ਗੱਲਬਾਤ ਚੱਲਦੀ ਹੈ, ਫਿਰ ਤਾਂ ਠੀਕ ਹੈ। ਨਹੀਂ ਐਡੇ ਕੁ ਬੇਸਬਰੇ ਹੋ ਜਾਂਦੇ ਨੇ, ਫੋਨ ਤੇ ਜਾਂਦੇ ਜਾਂਦੇ ਨੇ ਤਾਂ ਉਹਨਾਂ ਨੇ ਪੁੱਛ ਏ ਲੈਣਾ ਵੀ ਆਹ ਗੱਲ ਭਲਾ ਹੋਈ ਹੈ। ਦੁਨੀਆ ਨੂੰ ਟੇਕ ਹੀ ਨਹੀਂ ਹੈਗੀ, ਆਪ ਦੇ ਘਰਾਂ 'ਚ ਇਹਨਾਂ ਦੇ ਕੁਛ ਬਣੀ ਜਾਵੇ, ਭਾਵੇਂ ਇਹਨਾਂ ਦੇ ਜਵਾਕ ਸਿਰ ਨਾਲ ਟੋਏ ਪੱਟੀ ਜਾਣ, ਸਿਰ ਨਾਲ ਟੋਏ ਪੱਟੀ ਜਾਣ, ਕੁਛ ਕਰੀ ਜਾਣ, ਕਹਿੰਦੇ ਆ ਵੀ ਦੁਨੀਆਦਾਰੀ ਤੋਂ ਬਾਹਰ ਦੀਆਂ ਵੀ ਗੱਲਾਂ ਕਰੀ ਜਾਣ, ਪਰ ਇਹਨਾਂ ਲੋਕਾਂ ਨੇ ਦੂਏ ਦੇ ਘਰਾਂ 'ਚ ਝਾਕਣ ਦਾ ਠੇਕਾ ਲਿਆ ਹੋਇਆ। ਲੈ ਹੁਣ ਤੁਸੀਂ ਇਹ ਦੇਖ ਲਓ ਵੀ ਲਾ ਲਓ ਕਿਸੇ ਦਾ ਮੁੰਡਾ ਕਿਸੇ ਦੀ ਕੁੜੀ ਭਜਾ ਲਿਆ ਆ, ਠੀਕ ਹੈ ਜੀ, ਪੁੱਛ ਲਓ ਤਾਂ ਅਗਲੇ ਨੂੰ ਵੀ ਭਲਾ ਐਂ ਤੇ ਐਂ ਗੱਲ ਹੋਈ ਹੈ, ਨਾ ਨਾ ਕੁੜੀ ਤਾਂ ਇੰਨੀ ਲਾਇਕ ਹੈ, ਕੁੜੀ ਤਾਂ ਇੰਨੀ ਸਾਊ ਹੈ, ਇੰਨਾ ਕੰਮ ਕਰਦੀ ਹੈ। ਤੁਹਾਡਾ ਦਿਮਾਗ ਉਸ ਗੱਲ ਕੰਨੀ ਨੂੰ ਜਾਣੇ ਨਹੀਂ ਦੇਣਾ ਵੀ ਹਾਂ ਉਹ ਭੱਜ ਕੇ ਆਈ ਹੈ, ਉੱਧਰ ਨੂੰ ਨਹੀਂ ਤੁਹਾਡਾ ਦਿਮਾਗ ਜਾਣ ਦੇਣਾ। ਉਹਦੀਆਂ ਕੁੜੀ ਦੀਆਂ ਸਿਫਤਾਂ ਸ਼ੁਰੂ ਕਰ ਦੇਣੀਆਂ, ਇਹ ਨਹੀਂ ਦੇਖਣਾ ਵੀ ਉਹਨੇ ਇੱਜ਼ਤ ਨੂੰ ਦਾਗ ਵੀ ਲਾਇਆ, ਉਹ ਤਾਂ ਲੁਕੋ ਏ ਲੈਣਾ, ਉਹਦੇ ਤੇ ਤਾਂ ਮਿੱਟੀ ਓ ਪਾ ਦੇਣੀ ਹੈ। ਜੇ ਹੋ ਜਾਵੇ ਕਿਸੇ ਤੇਰੇ ਮੇਰੇ ਦੇ ਘਰ, ਮੈਂ ਕਹਿੰਦੀ ਹਾਂ ਮੂੰਹ ਜੋੜ ਜੋੜ ਗੱਲਾਂ ਕਰਦੀਆਂ ਨੇ। ਕਿਸੇ ਦੀ ਜ਼ਿੰਦਗੀ 'ਚ ਕੋਈ ਵਾਧਾ ਘਾਟਾ ਆ ਜਾਵੇ, ਮੂੰਹ ਜੋੜ ਜੋੜ ਗੱਲਾਂ ਕਰਦੀਆਂ ਨੇ। ਇਹ ਦੁਨੀਆਦਾਰੀ ਦੀ ਫਿਤਰਤ ਹੈ, ਇਹ ਲੋਕਾਂ ਦੀ ਆਮ ਗੱਲਾਂ ਦੇਖੀਆਂ ਹੋਈਆਂ। ਕਿਸੇ ਦੇ ਕਰਮਾਂ ਸਾਰੀ ਕੋਈ ਜ਼ਿੰਦਗੀ 'ਚ ਕੋਈ ਖੇਹ ਖਰਾਬਾ ਹੋ ਗਿਆ, ਕੋਈ ਕੰਮ ਵਿਗੜ ਗਏ, ਤਾਂ ਮੂੰਹ ਜੋੜ ਜੋੜ ਗੱਲਾਂ ਕਰਨਗੀਆਂ।
ਨਾਲੇ ਅਗਲੇ ਕੀ ਨਹੀਂ ਟੇਢੀ ਅੱਖ ਝਾਕਣਗੀਆਂ। ਉਹ ਭਾਈ ਜੇ ਕੰਮ ਖਰਾਬ ਹੋ ਗਏ, ਉਹ ਤਕਦੀਰ 'ਚ ਤੇ ਤਾਂ ਹੋਏ ਆ। ਤੁਹਾਡੇ ਵਾਲੇ ਨੇ ਤਾਂ ਉਹ ਕਲੰਕ ਲਾਤਾ ਜਿਹੜਾ ਚਾਰ ਪੁਸਤਾਂ ਥਾਈਂ ਲਹਿਣਾ ਹੀ ਨਹੀਂ। ਕੰਮ ਤਾਂ ਜੇ ਅੱਜ ਖਰਾਬ ਹੋਏ ਆ, ਖਬਰਾਂ ਦਸ ਸਾਲ ਨੂੰ, ਪੰਦਰਾਂ ਸਾਲ ਨੂੰ ਕਿੱਥੇ ਤੇ ਕਿੱਥੇ ਸਟੋਰੀ ਜਾਣੀ ਹੈ। ਸਾਨੂੰ ਨਾਲੇ ਪਤਾ ਹੁੰਦਾ ਵੀ ਸਾਡਾ ਭਾਈਚਾਰਾ ਇਦਾਂ ਦਾ ਹੈ, ਇਹ ਬੰਦੇ ਇਦਾਂ ਦੇ ਐ, ਇਹ ਹੈ ਨਹੀਂ ਇਦਾਂ ਦੇ ਵੀ ਹਾਂ ਬੰਦੇ ਨੇ ਕੋਈ ਆਪਣਾ ਕੰਮ ਆਪ ਵਿਗਾੜ ਲਿਆ ਹੋਵੇ। ਅਗਲੇ ਦਾ ਦੁੱਖ ਤਕਲੀਫ ਨਹੀਂ ਪੁੱਛਣਾ, ਅਗਲੇ ਨੂੰ ਪੁੱਛਣਾ ਨਹੀਂ ਹੈਗਾ ਭਾਈ ਕਿੱਥੇ ਕੀ ਗੱਲ ਹੈ, ਕਿੱਥੇ ਨੁਕਸ ਹੈ ਇਹ ਚੀਜ਼ ਦਾ। ਬਿਠਾ ਕੇ ਨਹੀਂ ਭੈਣ ਭਾਈ ਨਾਲ ਦੁੱਖ ਸੁੱਖ ਕਰਨਾ, ਅਗਲੇ ਦੀਆਂ ਗੱਲਾਂ ਬਣਾਉਣੀਆਂ ਸ਼ੁਰੂ ਕਰ ਦੇਣੀਆਂ ਨੇ। ਆਪ ਦੇ ਘਰ, ਮੈਂ ਕਹਿੰਦੀ ਆਪ ਦੇ ਘਰ ਭਾਵੇਂ ਗੁਰਛੱਲੇ ਉੜੀ ਜਾਣ ਇੱਜ਼ਤ ਦੇ, ਆਪ ਦੀ ਪਰਵਾਹ ਨਹੀਂ ਹੈਗੀ। ਆਪ ਦੀਆਂ ਤਾਂ ਸਿਫਤਾਂ ਦੇ ਪੁਲ ਬੰਨ੍ਹ ਬੰਨ੍ਹ ਸਿੱਟ ਦੇਣੇ ਆ, ਸਾਡੇ ਜਵਾਕ ਤਾਂ ਆਏਂ ਐ, ਆਏਂ ਐ। ਆਪ ਦੇ ਜਵਾਕਾਂ ਦੇ ਤਾਂ ਲੱਛਣਾਂ ਤੇ ਮਿੱਟੀ ਓ ਪਾ ਦੇਣੀ ਆ। ਤੇਰਾ ਮੇਰਾ ਜੇ ਕੋਈ ਮਾੜਾ ਮੋਟਾ ਵੀ ਹੋ ਗਿਆ, ਕਿਸੇ ਜਵਾਕ ਨੇ ਮਾੜੀ ਮੋਟੀ ਕੋਈ ਗਲਤੀ ਕਰ ਲਈ, ਛੱਜ 'ਚ ਪਾ ਪਾ ਕੇ ਉੱਚੀਆਂ ਬਾਹਾਂ ਚੱਕ ਚੱਕ ਕੇ ਉਡਾਉਣਗੀਆਂ ਗੱਲਾਂ। ਉਹ ਕਹਿੰਦੇ ਹੁੰਦੇ ਛੱਜ ਤਾਂ ਬੋਲੇ ਛਾਲਣੀ ਵੀ ਬੋਲੇ, ਜਿਹਦੇ ਵਿੱਚ ਹਜ਼ਾਰਾਂ ਛੇਕ ਹੁੰਦੇ ਨੇ। ਬੋਲਣ ਲੱਗੀ ਨਹੀਂ ਦੁਨੀਆ ਦੇਖਦੀ ਹੈਗੀ। ਕਮ ਸੇ ਕਮ ਤੁਸੀਂ ਆਪਣੇ ਪੀੜ੍ਹੇ ਥੱਲੇ ਸੋਟਾ ਫੇਰ ਲਿਆ ਕਰੋ, ਨਾ ਕਿਸੇ ਦਾ ਤੜਫਿਆ ਹੋਇਆ ਦਿਲ ਨਾ ਤੜਫਾਇਆ ਕਰੋ। ਪਤਾ ਨਹੀਂ ਕਿਹਦੇ ਅੰਦਰੋਂ ਤੜਫੇ ਹੋਏ ਦਿਲ ਚੋਂ ਕਿਹੜੀ ਹਾਅ ਨਿਕਲ ਜਾਣੀ ਹੈ, ਕਿਹੜੀ ਹਾਅ ਨਿਕਲ ਜਾਣੀ ਹੈ। ਪਤਾ ਨਹੀਂ ਅਗਲਾ ਆਪਣੇ ਘਰ ਕਿੰਨਾ ਕੁ ਤੰਗ ਹੁੰਦਾ, ਦੁਖੀ ਹੁੰਦਾ ਹੈ। ਜਦ ਕੋਈ ਸੂਝਵਾਨ ਇਨਸਾਨ ਦੇ ਕੰਮ ਖਰਾਬ ਹੋ ਜਾਣ ਨਾ, ਉੱਥੇ ਫਿਰ ਆਤਮਾ ਤੇ ਪਰਮਾਤਮਾ ਦੀਆਂ ਹੀ ਗੱਲਾਂ ਹੁੰਦੀਆਂ ਨੇ, ਫਿਰ ਦੁਨੀਆਦਾਰੀ ਦੀਆਂ ਗੱਲਾਂ ਨਹੀਂ ਰਹਿੰਦੀਆਂ। ਫਿਰ ਵਾਹਿਗੁਰੂ ਨਾਲੇ ਗੱਲਾਂ ਹੁੰਦੀਆਂ ਵੀ ਸੱਚੇ ਪਾਤਸ਼ਾਹ, ਅੱਛਾ ਤੇਰੀ ਕਚਹਿਰੀ ਕੇਸ ਲਾਤਾ, ਤੂੰ ਜਾਣੇ ਤੇਰਾ ਕੰਮ ਜਾਣੇ। ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਜਿਹੜੇ ਆਲੇ ਦੁਆਲੇ ਵਾਲੇ ਆ, ਉਹ ਕਹਿੰਦੇ ਆ ਵੀ ਭੌਂਕਣਾ ਕਾਹਤੇ ਸ਼ੁਰੂ ਕਰ ਦਿੰਦੇ ਨੇ। ਭਾਈ ਆਪਣੇ ਜਵਾਕ ਸਾਂਭਿਆ ਕਰੋ, ਆਪਣਿਆਂ ਨੂੰ ਸਮਝਾ ਕੇ ਰੱਖਿਆ ਕਰੋ, ਆਪਣਿਆਂ ਨੂੰ ਕਿਹਾ ਕਰੋ ਵੀ ਭਜਾ ਨ ਭਜਾ ਨਠਾ ਕੇ ਨਾ ਲਿਆਉਣ, ਠੀਕ ਹੈ। ਰਿਸ਼ਤੇਦਾਰਾਂ ਦਾ ਤਾਂ ਕੋਈ ਨਹੀਂ, ਜੇ ਕੋਈ ਮਾੜਾ ਮੋਟਾ ਕਰਾਹੇ ਪਿਆ ਹੋਇਆ, ਕਿਸੇ ਦਾ ਕੋਈ ਕੰਮ ਖਰਾਬ ਹੋਇਆ ਹੋਇਆ, ਆਪੇ ਠੀਕ ਹੋ ਜੂ। ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ, ਤੁਸੀਂ ਆਪਣਿਆਂ ਨੂੰ ਸਾਂਭੋ, ਸਿਰਫ ਆਪਣਿਆਂ ਨੂੰ, ਠੀਕ ਹੈ ਜੀ। ਬਈ ਦੇਖੋ ਭੈਣ ਵਿਚਾਰੀ ਨਾਲੇ ਰੋਵੇ, ਕਹਿੰਦੀ ਮੈਨੂੰ ਤਾਂ ਰਿਸ਼ਤੇਦਾਰਾਂ ਨੇ ਰਹਿਣਾ ਦੁੱਭਰ ਕਰਤਾ, ਕਹਿੰਦੀ ਮੇਰੇ ਰਿਸ਼ਤੇਦਾਰਾਂ 'ਚ ਨਿਆਣਿਆਂ ਨੇ ਨਾਲੇ ਇਹੋ ਜਿਹੇ ਗੁਲ ਖੰਡਾਏ ਹੋਏ ਆ। ਮਾਂ ਭੈਣ ਮੇਰੀਏ, ਰਿਸ਼ਤੇਦਾਰ ਸਾਡੇ ਸਿਰ ਤੇ ਬੈਠ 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 ਕੇ ਤਾਂ ਨੱਚਦੇ ਆ, ਅਸੀਂ ਅਗਲੇ ਨੂੰ ਅਗਲੇ ਦੀ ਔਕਾਤ ਨਹੀਂ ਦਿਖਾਉਂਦੇ। ਅਸੀਂ ਕਹਿੰਦੇ ਆ ਚਲੋ ਇਹਦਾ ਦਿਮਾਗ ਇਹੋ ਜਿਹਾ, ਜਦ ਉਹਦਾ ਦਿਮਾਗ ਇਹੋ ਜਿਹਾ ਤੁਸੀਂ ਵੀ ਆਪਣੇ ਦਿਮਾਗ ਦੇ ਰੰਗ ਦਿਖਾ ਦਿਓ। ਜੇ ਤੁਹਾਨੂੰ ਗਾਹਾਂ ਨੂੰ ਤੁਹਾਡੇ ਨਾਲ ਗੱਲ ਕਰਨ ਲੱਗਿਆ ਅਗਲਾ ਹਜ਼ਾਰ ਵਾਰ ਨਾ ਸੋਚੇ। ਦੁਨੀਆ ਲੋਟ ਉੱਥੇ ਆਉਂਦੀ ਹੈ ਜਿੱਥੇ ਅਗਲੇ ਨੂੰ ਅਸੀਂ ਸ਼ੀਸ਼ੇ ਵਾਂਗੂ ਦਿਖਾਉਂਦੇ ਆ ਵੀ ਤੇਰਾ ਵੀ ਆਹ ਹਾਲ ਹੈ।
ਫੇਰ ਨਹੀਂ ਭੱਜਦਿਆਂ ਨੂੰ ਰਾਹ ਤੇ ਆਉਂਦੇ। ਜੇ ਅਸੀਂ ਮਿਚਕਮੀਣੇ ਜੇ ਬਣ ਕੇ ਅਗਲੇ ਦੀਆਂ ਗੱਲਾਂ ਸੁਣ ਕੇ ਅੰਦਰ ਵੜ ਗਏ, ਫਿਰ ਗਾਹਾਂ ਨੂੰ ਅਗਲਾ ਫੇਰ ਆ ਕੇ ਸਾਡੇ ਤਾਲੂਏ 'ਚ ਬੈਠੂ। ਹਾਜ਼ਰ ਜਵਾਬੀ ਰਿਹਾ ਕਰੋ। ਜਿੱਥੇ ਲੱਗਦਾ ਵੀ ਸਾਨੂੰ ਇੱਥੇ ਚੁੱਪ ਕਰ ਜਾਣਾ ਚਾਹੀਦਾ, ਉੱਥੇ ਚੁੱਪ ਵੀ ਕਰ ਜਾਣਾ ਚਾਹੀਦਾ। ਪਰ ਜਿੱਥੇ ਸਾਨੂੰ ਲੱਗਦਾ ਵੀ ਸਾਡੇ ਕੋਈ ਸਿਰੇ ਚੜ੍ਹਦਾ ਜਾਂਦਾ, ਉੱਥੇ ਅਗਲੇ ਨੂੰ ਹਾਜ਼ਰ ਜਵਾਬੀ ਵੀ ਹੋਣਾ ਬਹੁਤ ਜ਼ਰੂਰੀ ਬਣ ਜਾਂਦਾ ਹੈ। ਮੈਂ ਫੇਰ ਕਹਿੰਦੀ ਹਾਂ, ਕਾਣਾ ਬੰਦਾ ਨੀਵੀਆਂ ਪਾਊ। ਜਿਹੜੇ ਇਨਸਾਨ ਦੇ ਵੱਸ ਤੋਂ ਬਾਹਰ ਗੱਲਾਂ ਹੋ ਗਈਆਂ, ਉਹਨੂੰ ਨੀਵੀਂ ਪਾਉਣ ਦੀ ਲੋੜ ਨਹੀਂ, ਉਹਨੂੰ ਹਾਜ਼ਰ ਜਵਾਬੀ ਹੋਣ ਦੀ ਲੋੜ ਹੈ। ਬਾਹੋਂ ਫੜ ਕੇ ਇਹੋ ਜਿਹਿਆਂ ਨੂੰ ਬਿਠਾ ਲਿਆ ਕਰੋ, ਭੱਜਣ ਨਾ ਦਿਆ ਕਰੋ। ਚਾਰ ਗੱਲਾਂ ਅਗਲੇ ਦੀਆਂ ਅਗਲੇ ਦੇ ਕੰਨਾਂ 'ਚ ਪਾ ਦਿਆ ਕਰੋ, ਚਾਰ ਆਪਣੀਆਂ ਪਾ ਦਿਆ ਕਰੋ। ਠੀਕ ਹੈ ਜੀ। ਸੋਈ ਗੱਲਾਂ, ਇਹ ਦੁਨੀਆਦਾਰੀ ਹੈ। ਜਿਵੇਂ ਕੁੱਤਾ ਬੰਦੇ ਮਗਰ ਭੱਜਦਾ ਭੱਜਦਾ ਭੱਜੀ ਜਾਂਦਾ, ਲੱਤ ਫੜਨ ਥਾਈਂ ਆਉਂਦਾ। ਜਦ ਅਗਲੇ ਨੇ ਇੱਕ ਵਾਰ ਮੂੰਹ ਘੁਮਾ ਕੇ ਡਲੇ ਨੂੰ ਹੱਥ ਪਾ ਲਿਆ, ਕੁੱਤਾ ਉੱਥੇ ਹੀ ਬਹਿ ਜਾਂਦਾ ਚੌਂ ਚੌਂ ਕਰਕੇ। ਉਹ ਹਾਲ ਦੁਨੀਆਦਾਰੀ ਦਾ ਹੈ। ਇਹ ਓਨਾ ਚਿਰ ਤੁਹਾਡੀ ਲੱਤ ਪਾੜਨ ਨੂੰ ਆਉਣਗੇ ਹੀ ਆਉਣਗੇ, ਜਿੰਨਾ ਚਿਰ ਤੁਸੀਂ ਇਹਨਾਂ ਦੇ ਮੂਹਰੇ ਮੂਹਰੇ ਭੱਜੋਗੇ। ਖੜ੍ਹ ਜਿਆ ਕਰੋ, ਖੜਾ ਲਿਆ ਕਰੋ ਅਗਲੇ ਨੂੰ ਹਾਕ ਮਾਰ ਕੇ, ਬਈ ਉਰੇ ਆ, ਉਰੇ ਆ, ਉਰੇ ਆ, ਤੈਨੂੰ ਦੱਸੀਏ, ਨਾਲੇ ਤੇਰੀਆਂ ਦੱਸੀਏ, ਨਾਲੇ ਸਾਡੀਆਂ ਸੁਣ ਜਾ। ਜੇ ਭੱਜਦੇ ਨੂੰ ਰਾਹ ਤੇ ਆ ਗਿਆ। ਇੱਥੇ ਸਭ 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 ਦਾ ਜਾਣਦੇ ਹੁੰਦੇ ਨੇ ਕਿਹਦਾ ਕੀ ਹਾਲ ਹੈ। ਸੋਈ ਗੱਲਾਂ, ਜਵਾਕਾਂ ਦਾ ਤਾਂ ਫਾਇਦਾ ਚੱਕਿਆ ਹੀ ਨਾ ਕਰੋ ਕਿਸੇ ਦਿਆਂ ਦਾ। ਪਤਾ ਨਹੀਂ ਰੱਬ ਕਿਹੜੇ ਰੰਗਾਂ 'ਚ ਰਾਜੀ ਹੈ। ਮੈਂ ਬਹੁਤ ਲੋਕ ਇੱਦਾਂ ਦੇ ਦੇਖੇ ਆ ਜਿਹੜੇ ਲੋਕਾਂ ਦੇ ਜਵਾਕਾਂ ਦੀਆਂ ਮੂੰਹ ਜੋੜ ਜੋੜ ਕੇ ਗੱਲਾਂ ਕਰਦੇ ਆ। ਜ਼ਿੰਦਗੀ 'ਚ ਬਹੁਤ ਵਾਰ ਹੋਇਆ, ਇੱਕ ਦੋ ਜਵਾਕ ਜ਼ਿੰਦਗੀ 'ਚ ਇਹੋ ਜਿਹੇ ਆਏ ਆ ਜਿਨ੍ਹਾਂ ਨੂੰ ਬਿਠਾ ਕੇ ਆਪਣੇ ਜਵਾਕ ਵਾਂਗੂ ਜੁਰਤ ਨਾਲ ਸਮਝਾਇਆ ਵੀ ਪੁੱਤਰਾ, ਤੇਰੇ ਲਈ ਆਹ ਕੰਮ ਬਿਲਕੁਲ ਸਹੀ ਨਹੀਂ ਹੈਗਾ। ਖਾਧੇ ਪਰ ਅਸੀਂ ਛਿੱਤਰੇ ਆ ਉੱਥੇ, ਖਾਧੇ ਛਿੱਤਰੇ ਆ, ਪਰ ਜੋ ਸਾਡਾ ਸਾਡਾ ਫਰਜ਼ ਹੈ ਇੱਕ ਇਨਸਾਨੀਅਤ ਦਾ, ਅਸੀਂ ਉਹ ਨਿਭਾਇਆ। ਖਾਧੇ ਅਸੀਂ ਛਿੱਤਰੇ ਆ। ਅਗਲਾ ਕਹਿੰਦਾ ਸਾਡਿਆਂ ਨੂੰ ਤੁਹਮਤ ਲਾਉਂਦੇ ਨੇ। ਸਮਝਾਉਣ ਦਾ ਵੀ ਟਾਈਮ ਨਹੀਂ, ਕਿਤੇ ਨਾ ਕਿਤੇ ਸਮਝਾਉਣ ਦਾ ਵੀ ਟਾਈਮ ਨਹੀਂ। ਜਦੋਂ ਫਿਰ ਰਿਜ਼ਲਟ ਨਿਕਲਿਆ, ਫਿਰ ਅਗਲਾ ਊਂ ਤਾਊਂ ਹੋ ਜਾਂਦਾ, ਫਿਰ ਅੱਖ ਨਹੀਂ ਚੱਕਦਾ ਅਗਲਾ। ਰਿਜ਼ਲਟ ਨਿਕਲਦੇ ਆ। ਬਾਈ ਜੀ, ਜਿਹੜਾ ਇਨਸਾਨ ਬੱਚਿਆਂ 'ਚ ਵੱਧ ਵਿਚਰਿਆ ਹੋਵੇ ਨਾ, ਉਹ ਤਾਂ ਬੱਚੇ ਦੀ ਤੁਰੇ ਜਾਂਦੇ ਦੀ ਤੋਰ ਪਛਾਣ ਲੈਂਦਾ ਹੈ। ਇਹ ਜ਼ਿੰਦਗੀ ਦੇ ਤਜਰਬੇ ਹੁੰਦੇ ਆ। ਕਈ ਵਾਰ ਸਾਨੂੰ ਸਾਰੀ ਜ਼ਿੰਦਗੀ 'ਚ ਸਿੱਖਣ ਨੂੰ ਨਹੀਂ ਮਿਲਦਾ, ਕਈ ਵਾਰ ਅਸੀਂ ਛੋਟੀ ਉਮਰੇ ਬਹੁਤ ਕੁਝ ਸਿੱਖ ਜਾਂਦੇ ਆ। ਬੰਦਾ ਸਿੱਖਣ ਵਾਲਾ ਹੋਵੇ। ਪਰ ਜਿਹੜਾ ਚੰਗਾ ਇਨਸਾਨ ਹੈ, ਚੰਗਾ ਇਨਸਾਨ ਹੋਣ ਦੇ ਨਾਤੇ ਸਾਨੂੰ ਕਦੇ ਵੀ ਕਿਸੇ ਦੇ ਬੱਚੇ ਨੂੰ ਮਾੜੀ ਮੱਤ ਨਹੀਂ ਦੇਣੀ ਚਾਹੀਦੀ। ਇਹ ਸਾਡਾ ਪੂਰਾ ਪ੍ਰਣ ਚਾਹੀਦਾ ਕਰਿਆ ਹੋਇਆ, ਕਦੇ ਵੀ ਕਿਸੇ ਦੇ ਜਵਾਕ ਨੂੰ ਮਾੜੀ ਮੱਤ ਨਾ ਦਿਓ।
ਭਾਵੇਂ ਉਹ ਦੁਸ਼ਮਣ ਦਾ ਬੱਚਾ ਹੈ, ਭਾਵੇਂ ਉਹ ਦੋਸਤ ਦਾ ਬੱਚਾ ਹੈ, ਕਿਸੇ ਦੇ ਜਵਾਕ ਨੂੰ ਮਾੜੀ ਮੱਤ ਨਾ ਦਿਓ। ਬਹੁਤ ਗਲਤ ਗੱਲ ਹੈ ਇਹ। ਕਿਸੇ ਦੇ ਜਵਾਕ ਦੀ ਨਜਾਇਜ਼ ਗੱਲ ਨਾ ਬਣਾਓ, ਠੀਕ ਹੈ? ਜਿਹਦੀ ਜੋ ਹੈਗੀ ਅਗਲੇ ਦੇ ਮੂੰਹ ਤੇ ਕਹਿ ਦਿਓ। ਜੇ ਫੇਰ ਵੀ ਅਗਲਾ ਗੁੱਸਾ ਕਰਦਾ ਭਾਈ, ਫਿਰ ਨਾ ਗਾਹਾਂ ਨੂੰ ਨਾ ਕਹੋ। ਜਿਹਦੀ ਅੱਖ ਦੁਖੂ ਆਪੇ ਸੁਰਮਾ ਪਾਊ। ਇੱਕ ਹੋਰ ਮੈਂ ਦੇਖਿਆ ਜ਼ਿੰਦਗੀ 'ਚ, ਜੇ ਤੁਸੀਂ ਜਾਣ ਲੈਂਦੇ ਹੋ ਜੇ ਕਿਸੇ ਬਾਰੇ ਤੁਸੀਂ ਵੀ ਫਲਾਣਾ ਇਦਾਂ ਦਾ ਹੈ, ਅਗਲੇ ਨੂੰ ਪਤਾ ਲੱਗ ਗਿਆ, ਅਗਲੇ ਨੇ ਤੁਹਾਡੀ ਕਿਰਦਾਰ ਕੁਸ਼ੀ ਕਰਨੀ ਸ਼ੁਰੂ ਕਰ ਦੇਣੀ ਆ। ਝੂਠੀ ਹੋ, ਤੁਹਾਨੂੰ ਨਹੀਂ ਪਤਾ ਹੁੰਦਾ ਵੀ ਤੁਸੀਂ ਗਲਤ ਹੋ, ਲੋਕਾਂ ਨੂੰ ਪਤਾ ਹੁੰਦਾ ਤੁਸੀਂ ਗਲਤ ਹੋ। ਅਗਲੇ ਨੂੰ ਪਤਾ ਹੁੰਦਾ ਵੀ ਸਾਡੀ ਗੱਲ ਕਰਨ ਜੋਗਾ ਨਾ ਰਹਿ ਜਾਵੇ, ਇਹਨੂੰ ਕਾਣਾ ਕਰ ਲਓ। ਆਏਂ ਨਹੀਂ ਕੋਈ ਕਾਣਾ ਹੁੰਦਾ ਜਿੰਨਾ ਚਿਰ ਉਹ ਕਾਣਾ ਨਾ ਕਰੇ, ਆਏਂ ਨਹੀਂ ਕੋਈ ਕਾਣਾ ਹੁੰਦਾ। ਪੰਜ ਸੱਤ ਦੇ ਕਹਿਣ ਨਾਲ ਕੋਈ ਕਾਣਾ ਨਹੀਂ ਹੁੰਦਾ, ਠੀਕ ਹੈ? ਤੁਸੀਂ ਸੱਚ ਤੇ ਮਿੱਟੀ ਪਾਉਣਾ ਚਾਹੁੰਦੇ ਹੁੰਦੇ ਹੋ ਵੀ ਜੋ ਸੱਚਾਈ ਹੈ ਉਹ ਤੇ ਮਿੱਟੀ ਪਾ ਦਿਓ। ਸਾਡੇ ਜਵਾਕ ਨੂੰ ਨਾ ਕੋਈ ਕਹਿ ਦੇਵੇ, ਸਾਡੇ ਜਵਾਕ ਦਾ ਨਾ ਕਿਸੇ ਨੂੰ ਪਤਾ ਲੱਗ ਜਾਵੇ, ਸਾਡੇ ਜਵਾਕ ਬਾਰੇ ਨਾ ਗਾਹਾਂ ਗੱਲ ਹੋ ਜਾਵੇ। ਉਹ ਭਾਈ ਸੱਚ ਇੱਕ ਦਿਨ ਸਾਹਮਣੇ ਆਉਣਾ ਹੀ ਆਉਣਾ ਹੈ, ਭਲੇ ਦਾ ਵੀ ਟਾਈਮ ਨਹੀਂ ਹੈਗਾ। ਪਰ ਮੈਂ ਫੇਰ ਵੀ ਕਹਿੰਦੀ ਆ ਵੀ ਭਾਵੇਂ ਦੁਸ਼ਮਣ ਦਾ ਬੱਚਾ, ਭਾਵੇਂ ਦੋਸਤ ਦਾ ਬੱਚਾ, ਪਰ ਕਿਸੇ ਦੇ ਜਵਾਕ ਨੂੰ ਪੁੱਠੀ ਮੱਤ ਨਾ ਦਿਓ। ਇਹ ਸਾਡੇ ਲਈ ਬਹੁਤ ਘਟੀਆ ਹਰਕਤ ਹੈ ਇਨਸਾਨਾਂ ਲਈ, ਠੀਕ ਹੈ ਜੀ? ਵੀ ਸੋਈ ਗੱਲ ਹੈ, ਪਰਮਾਤਮਾ ਤੋਂ ਡਰਦੇ ਰਿਹਾ ਕਰੋ। ਸਾਨੂੰ ਆਪਣੇ ਬੱਚਿਆਂ ਤੇ ਕੋਈ ਮਾਣ ਨਹੀਂ ਹੈਗਾ, ਕੋਈ ਨਹੀਂ ਪਤਾ ਲੱਗਦਾ ਅੱਜ ਕਿੱਦਾਂ ਦੇ ਆ, ਕੱਲ੍ਹ ਨੂੰ ਕਿੱਦਾਂ ਦੇ ਹੋਣ। ਇਹ ਸਭ ਪਰਮਾਤਮਾ ਦੇ ਹੱਥ ਡੋਰਾਂ ਨੇ। ਜੇ ਉਹਦੀ ਨਿਗਾਹ ਸਿੱਧੀ ਹੈ ਤਾਂ ਸਾਡੇ ਬੱਚੇ ਚੰਗੇ ਆ, ਜੇ ਉਹਦੀ ਨਿਗਾਹ ਮਾੜੀ ਮੋਟੀ ਵੀ ਇੱਧਰ ਉੱਧਰ ਹੋ ਗਈ, ਤੁਹਾਨੂੰ ਪਤਾ ਹੈ ਵੀ ਜਦੇ ਖਿਲਾਰੇ ਪੈ ਜਾਂਦੇ ਆ ਇਨਸਾਨ ਦੀ ਜ਼ਿੰਦਗੀ 'ਚ। ਹਰ ਦਮ ਉਹਦੀ ਰਜ਼ਾ 'ਚ ਰਿਹਾ ਕਰੋ, ਉਹ ਤੋਂ ਡਰਦੇ ਰਿਹਾ ਕਰੋ, ਉਹਦੇ ਰੰਗਾਂ ਤੋਂ ਡਰਦੇ ਰਿਹਾ ਕਰੋ, ਠੀਕ ਹੈ ਜੀ? ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।